ਸਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣਾ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇ ਵਾਲੀ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਇੱਕੋ ਵੜਾ ਦਿਖਾਵਾਂਗੇ ਬਿਲਕੁਲ ਤਾਜੀ ਸੂਈ ਆ ਤੇ ਆਪਾਂ ਪਹੁੰਚੇ ਆ 22 ਸਹਿਜ ਦੀਪ ਦੇ ਕੋਲ ਤੇ ਅਜੋ ਕਰਦੇ ਆਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਇਹਦੀ ਡਿਟੇਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹੋ ਸਨੋ ਠੀਕ ਠਾਕ ਜੀ ਚਲੋ ਕਿਰਪਾ ਹੀ ਚਾਹੀਦੀ ਆ ਜੀ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਨਾਮ ਕਹ ਜੀ ਆਪਣਾ ਸੈਜੀਵ ਸਿੰਘ ਪਿੰਡ ਤੀਨੇ ਵਾਲੀ ਪੱਤੀ ਵਾਲੀ ਨਾਲਾ ਜਿਹੜਾ ਅੰਸਰ ਠੀਕ ਹੈ ਜੀ ਫੋਨ ਨੰਬਰ ਹੀ ਬੋਲਦੇ ਹਾਂ ਫੋਨ ਨੰਬਰ ਵਿੱਚ ਜੀ ਆਪਣਾ 971650920 ਜੀ ਠੀਕ ਹੈ ਜੀ ਹਾਂ ਜੀ ਹਾਂ ਜੀ ਭਾਈਆ ਦੱਸਿਓ ਵੇਣ ਤੇ ਬਾਰੇ ਇੱਕ ਨਵਾਸੂਗਾ ਸੂਈ ਆ ਕਿ ਇਹਦਾ ਮਿਲਟਰ ਰਿਕਾਰਡ ਜੇ ਇਹ ਵੀ ਜੀ ਦੂਜਾ ਸੂਗਾ ਸੂਈ ਜੇ ਅੱਛਾ ਜੀ ਕੱਲ ਸ਼ਾਮੀ ਸੂਈ ਜੇ ਅੱਛਾ ਜੀ ਪ੍ਰੋਪਰ ਜੇਰ ਦੀ ਆਪਣੇ ਕੋਲ ਵੀਡੀਓ ਪਈ ਆ ਠੀਕ ਹੈ ਜੀ ਹਾਂ ਜੀ ਹਾਂ ਜੀ ਮਗਰ ਇਹਦੇ ਵੱਚੀ ਆ ਤੇ ਇਸ ਟਾਈਮ 14 ਕਿਲੋ ਬੋਲਾ ਜਿਹੜਾ ਰੈਡੀ ਜੇ ਠੀਕ ਹੈ ਠੀਕ ਹੈ ਹਾਂ ਜੀ 14 ਕਿਲੋ ਬੋਲਾ ਜਿਹੜਾ ਬਿਲਕੁਲ ਰੈਡੀ ਬੋਲਾ ਬਿਲਕੁਲ ਤਾਜੀ ਥਲੇ ਤਿਆਰ ਆ ਤੇ ਪੰਡਾਂ ਪਾਈਆਂ ਕਰਮਾ ਲਈ ਨੇ ਭਾਈ ਖੁਦ ਫਿਰ ਖੋਲ ਕੇ ਦਿਖਾਈਏ ਕਰੋ ਜੀ ਚੈੱਕ ਕਰਨ ਫੁੱਟ ਫੁੱਟ ਬਾਹਰ ਨਵਾਈ ਆ ਇਹ ਹੈ ਵੀ ਕ੍ਰਾਸ ਵੀ ਕਿਹਾ ਇੱਕ ਰੈਡ ਕ੍ਰਾਸ ਦੀ ਵੀ ਗੀਲ ਹੈ। ਆਹਨਾਂ ਨੂੰ ਕੋਈ ਦਰਮੇ ਦੀ ਵੀ ਪ੍ਰਵਾਹ ਨਹੀਂ ਆ। ਕਰੋ ਜੀ ਚੈੱਕ ਰਖਾਣ ਜਿਹੜਾ ਆਣ ਗੱਠੋਂ ਬਾਹਰ ਜਾਂਦਿਆ ਵਾ। ਤੇ ਭਾਈ ਕਿੰਨਾ ਭਰੂਗੀ ਦੁੱਧੇ? ਹਾਂਜੀ। ਦੁੱਧ ਕਿੰਨਾ ਭਰਜੂਗੀ? ਦੁੱਧ ਬਾਰ ਪਰ ਉਗੀ ਜੇ ਅੱਛਾ ਜੀ ਹਾਂ ਜੀ ਹਾਂ ਜੀ 22 ਚੱਲ ਜੇ 24 ਚੱਲ ਜੇ ਪਰ ਦੇਉਂ ਵੀਓ ਬਾਹਰ ਲੈਓ ਠੀਕ ਹੈ ਲੈਓ ਭਾਈ 20 ਕਲਾਸ ਜਿਹੜਾ ਦੁੱਧ ਦੇ ਚਵਾਈ ਜਾਊਗੀ ਵਹਿੜ ਦਾ ਥਣ ਪਾਂਡਾ ਬਹੁਤ ਹੀ ਚੰਗਾ ਵਾ ਦੇ ਨਾੜਾ ਲੋੜਾ ਚੱਡੇ ਤੇ ਚੰਗੀਆਂ ਆ ਗਈਆਂ ਤੇ ਆ ਜਾਲ ਹੀ ਵਿਸ਼ਿਆਂ ਪਿਆ ਵਾ ਕਿ ਭਾਈ ਹਣੀ ਹਰ ਵੀਡੀਓ ਚ ਇੱਕ ਹੀ ਪਾਉਂਦੇ ਆ ਵਹਿੜ ਦੇ ਪਰ ਲੈਂਦੇ ਚੰਗੀ ਤੋਂ ਚੰਗੀ ਲੱਭ ਕੇ ਆ ਬੜਾ ਬੜੇ ਬੱਚੇ ਦੇ ਕਰਕੇ ਕਰਦੀ ਆ ਡੱਕੇ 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 ਆਪਾਂ ਦਾ ਨਿਆ ਆਪਾਂ ਦਾ ਨਾੜਾ ਦਾ ਸੈੱਬ ਤੇ ਬਹੁਤ ਹੀ ਜ਼ਿਆਦਾ ਸ਼ਾਨਦਾਰ ਓਨੀ ਅੱਗੇ ਨੂੰ ਬਣੀ ਆ ਤੇ ਓਨੀ ਪਿੱਛੇ ਨੂੰ ਬਣੀ ਆ ਤੇ ਨਾੜਾ ਨੂਣਾ ਜਿਹੜੀਆਂ ਚੱਡੇ ਨੇ ਚੰਗੀਆਂ ਰਹੀਆਂ ਤੇ ਕਿ ਡਰਦੀ ਆ ਵੜ ਬਾਕੀ ਵੀ ਇਹ ਹੈ ਡੰਡੀ ਸੀ ਦੇ ਅੱਛਾ ਜੀ ਹਾਂਜੀ ਹਾਂਜੀ ਬਸ਼ੀ ਸੀ ਇਹ ਜਿੱਦਾ ਮਰਜੀ ਕੋ ਬੈਠ ਕੇ ਚੋੜੇ ਠੀਕ ਹੈ ਠੀਕ ਹੈ ਹਾਂਜੀ ਹਾਂਜੀ ਉਹ ਬਾਈ ਸਾਉਣ ਤੋਂ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਹਰ ਵਾਰੀ ਪਾਈ ਹਣੀ ਇੱਕੋ ਹੀ ਜਾਂਦੇ ਆ ਵੜ ਤੇ ਲੈਂਦੇ ਸਿਰੇ ਤੋਂ ਸਿਰੇ ਦੀ ਕੱਢ ਕੇ ਆ ਬਾਈ ਜਿਹੜੀ ਪਿਛਲੀ ਵੀਡੀਓ ਪਾਈ ਕਿਵੇਂ ਦਰਿਆ ਹੁੱਚ ਪਿਛਲੀ ਵੀਡੀਓ ਤੇ ਵੀ ਜੀ ਮੈਂ ਨਾ ਵੀ ਇੱਕ ਪਹਿਲੇ ਨੰਬਰ ਤੇ ਵੜ ਵੀ ਗਈ ਜੀ ਅੱਛਾ ਜੀ ਹਾਂ ਜੀ ਜੀ ਪਹਿਲੇ ਫੋਨ ਤੇ ਵੜ ਗਈ ਜੀ ਠੀਕ ਹੈ ਠੀਕ ਹੈ ਜੀ ਇਹ ਤਾਂ ਫੋਨ ਬਹੁਤ ਜ਼ਿਆਦੇ ਆਏ ਜੀ ਅੱਛਾ ਜੀ ਹਾਂ ਜੀ ਹਾਂ ਜੀ ਵਾਹ ਤੁਹਾਨੂੰ ਪਤਾ ਵੀ ਆਪਾਂ ਦਾ ਸਾਫ ਹੁੰਦਾ ਨਾ ਮਾਲ ਸਾਹਿਬ ਤੁਹਾਨੂੰ ਪਤਾ ਹੋਵੇਰੇ ਮਿੰਟੋਂ ਮਿੰਟ ਜਿਆਦਾ ਇੱਕ ਮਾਲ ਸਾਫ ਰਹਿ ਜਾਂਦਾ ਜੀ ਤੇ ਇੱਕ ਆਪਣਾ ਰੇਟ ਬਿਲਕੁਲ ਜਾਇਜ਼ ਹੁੰਦਾ ਜੀ ਠੀਕ ਹੈ ਠੀਕ ਹੈ ਭਾਈ ਮੇਰੀ ਬੇਨਤੀ ਮੇਰੇ ਭਰਾ ਜੀ ਬਾਤ ਬੜੀ ਹੈ ਮੇਰਾ ਪ੍ਰਾਨਾ ਬੇਨਤੀ ਹੈ ਕਿ ਮੇਰਾ ਅਹੀ ਨਾਲ ਤੇ ਰੇਟ ਉਹਨਾਂ ਕੀ ਪੈਸਾ ਜਿੰਨਾ ਕਿ ਲੈਣਾ ਹੁੰਦਾ ਅੱਛਾ ਜੀ ਹਾਂਜੀ ਹਾਂਜੀ ਮੇਰਾ ਪਾਜਾ ਦੀ ਛੋਟ ਛੜ ਤੇ ਤੁਹਾਨੂੰ ਪਤਾ ਵੀ ਆਪਾਂ ਪਹਿਲਾਂ ਹੀ ਛੋਟ ਕਰ ਦਿੱਤੀ ਹੈ ਹਾਂਜੀ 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 ਤੇ ਭਾਈ ਇਹਦਾ ਮੁੱਲ ਫਿਰ ਕੀ ਕਰਨਾ ਹਣਾ ਐਨ ਘਮਾਉ ਮੜੀ ਮੈਂ ਤਾਂ ਨਾ 65 ਕਰ ਦਿੱਤੀ ਹੈ ਇਹ ਕੱਢ ਕੇ ਮਾਨਤਾ ਸਰੋਵਰਾ ਹਾਂਜੀ ਕੜੀਏ ਮਾਨਤਾਣਾ ਕੜੀਏ ਮਾਨਤਾਣਾ ਹਾਂਜੀ ਯਾਰ ਛੱਡ ਦਾਂਗੇ ਜੀ ਯਾਰ ਹੀ ਵਸ ਦੋ ਛੱਡ ਦਿੰਨੇ ਆ ਜੀ 63 ਦੀ ਦੇਦਾ 63 ਹਾਂਜੀ ਹਾਂਜੀ ਬਾਕੀ ਵੀਰ ਕੋਈ ਫੋਨ ਲਾਵੇ ਮੌਕੇ ਤੇ ਹੋਰ ਸ਼ੂਟ ਕਰ ਦੋਗੇ ਆਪਾਂ ਠੀਕ ਠੀਕ ਹੈ ਜੀ ਪਾਜੀ 63 ਸਾਈਂ ਆਨੂੰ ਲਿਓ ਮੜੀ ਜੀ ਫਲਾਸ ਜਿਹੜਾ ਦੁੱਧ ਭਗ ਦੁੱਧ ਵੀ ਵਹਿਣਾ ਤੇ ਹੈ ਵੀ ਕਰਾਸ ਵਿੱਚ ਤੇ ਕੋਕ ਪੂਰਤ ਬਹੁਤ ਆ ਵਹਿਣਾ ਚੈੱਕ ਕਰੋ ਕਿ ਆ ਕੇ ਤੇ ਆਨ ਪੰਡਾ ਪਿਆ ਕਰਮਾਲੀ ਨੇ ਇਹ ਜਿਹੜਾ ਵੀਰ ਭਰਾ ਦਾ ਜਿਹੜਾ ਸਾਂਭ ਵਾਲਾ ਦੇ ਦੁੱਤ ਜਿਹੜਾ ਚੰਗਾ ਪਰ ਦੋ ਵੀ ਤੇ ਨਾੜਾ ਨੂੜਾ ਵੇਖੋ ਜਾਲੀ ਵਿਸ਼ੇ ਪਏ ਆ ਛੱਡੇ ਤੇ ਤੇ ਪਿੱਛੇ ਵੀ ਫੀਮਲ ਕਾਫ ਆ ਗਿਆ ਜੀ ਪ੍ਰੋਪਰ ਜੇਰ ਦੀ ਵਿੱਚ ਹੀ ਆਪਣੇ ਕੋਲ ਵੀਡੀਓ ਪਈ ਆ ਅੱਛਾ ਜੀ ਹਾਂਜੀ ਹਾਂਜੀ ਸੁੰਡੀ ਦੀ ਪ੍ਰੋਪਰ ਜੇਰ ਦੀ ਆਪਣੇ ਕੋਲ ਵੀਡੀਓ ਪਈ ਜੀ ਠੀਕ ਆ ਠੀਕ ਆ ਜੀ ਬਿਲਕੁਲ ਫੀਮਲ ਕਾਫ ਜੀ ਬਿਲਕੁਲ ਤਾਜ਼ਾ ਵਾ ਤੇ ਕਹਿਣਾ ਬਾਈ ਹੋਰ ਕਰ ਜਾ ਬੱਸ ਜੀ ਮਿਹਰਬਾਨੀ ਲੋ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ